ਦਰਸ਼ਕਾਂ ਨੂੰ Mahinder Ram Phuglana ਵੱਲੋਂ ਬਹੁਤ ਬਹੁਤ ਸਤਿ ਸ੍ਰੀ ਅਕਾਲ, ਨਮਸਤੇ। ਸਾਥੀਓ, ਅੱਜ ਇੱਕ ਨਵੇਂ ਟੌਪਿਕ ਤੇ ਮੈਂ ਗੱਲ ਕਰਨ ਜਾ ਰਿਹਾ ਹਾਂ, ਜਿਹੜਾ ਕਿ ਸਿੱਖੀ ਰਹਿਤ ਮਰਿਆਦਾ ਨਾਲ ਜੁੜਿਆ ਹੋਇਆ ਹੈ। ਇਸ ਟੌਪਿਕ ਵਿੱਚ ਮੈਂ ਸ੍ਰੀ ਅਕਾਲ ਤਖਤ ਅੰਮ੍ਰਿਤਸਰ ਦੇ ਕਾਰਜਕਾਰੀ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਜੀ ਨੂੰ ਇੱਕ ਬੇਨਤੀ ਕਰਨਾ ਚਾਹੁੰਦਾ ਹਾਂ ਕਿ ਸਮਾਜ ਵਿੱਚ ਜਿਹੜੇ ਦੇਹਧਾਰੀ ਬਾਬੇ ਹਨ, ਚਿੱਟੇ ਚੋਲੇ ਪਾ ਕੇ, ਨੰਗੀਆਂ ਲੱਤਾਂ ਰੱਖ ਕੇ, ਲੋਕਾਂ ਨੂੰ ਗੁੰਮਰਾਹ ਕਰਕੇ ਉਹਨਾਂ ਦੀ ਆਰਥਿਕ, ਮਾਨਸਿਕ ਤੇ ਸਰੀਰਕ ਲੁੱਟ ਕਰਦੇ ਹਨ, ਕੀ ਤੁਸੀਂ ਉਹਨਾਂ ਦਾ ਕੋਈ ਇਲਾਜ ਕਰ ਸਕਦੇ ਹੋ? ਮੇਰੀ ਇਹ ਤੁਹਾਨੂੰ ਬੇਨਤੀ ਹੈ, ਕਬੂਲ ਕਰਨਾ। ਮੈਂ ਕੁਝ ਉਦਾਹਰਨਾਂ ਇਹਨਾਂ ਬਾਬਿਆਂ ਦੀਆਂ ਤੁਹਾਡੇ ਸਾਹਮਣੇ ਰੱਖਣ ਲੱਗਾ ਹਾਂ। ਮੇਰਾ ਇੱਕ ਜਾਣੂ ਹੈ, ਉਸਨੇ ਟਿਊਬਵੈੱਲ ਲਗਵਾਉਣਾ ਸੀ। ਉਹ ਇਹਨਾਂ ਬਾਬਿਆਂ ਦਾ ਚੇਲਾ ਸੀ। ਆਪਣੇ ਬਾਬੇ ਨੂੰ ਆਪਣੇ ਖੇਤਾਂ ਵਿੱਚ ਲੈ ਕੇ ਚਲਾ ਗਿਆ, "ਬਾਬਾ ਜੀ, ਦੱਸੋ ਟਿਊਬਵੈੱਲ ਕਿੱਥੇ ਲਾਈਏ?" ਬਾਬਾ ਜੀ ਜਾਣੀ ਜਾਣ ਸਨ। ਬਾਬਾ ਜੀ ਕਦੀ ਇਸ ਖੂੰਜੇ ਜਾਣ ਖੇਤ ਦੇ, ਕਦੀ ਉਸ ਖੂੰਜੇ ਜਾਣ, ਦੱਸੀ ਜਾਣ, ਇੱਥੇ ਪਾਣੀ 200 ਫੁੱਟ ਹੈ, ਇੱਥੇ 125 ਫੁੱਟ ਹੈ, ਇੱਥੇ 250 ਫੁੱਟ ਹੈ। ਬਾਬੇ ਨੇ ਉਹਨਾਂ ਨੂੰ ਉਹ ਜਗ੍ਹਾ ਦੱਸ ਦਿੱਤੀ ਜਿੱਥੇ ਟਿਊਬਵੈੱਲ ਲਗਾਉਣਾ ਸੀ। ਟਿਊਬਵੈੱਲ ਤੇ ਜਿੰਨੇ ਪੈਸੇ ਖਰਚ ਹੋਣੇ ਸੀ, ਉਸ ਤੋਂ ਦੁੱਗਣੇ ਉਸ ਬਾਬੇ ਨੇ ਆਪਣੀ ਭੇਟਾ ਲੈ ਲਈ। ਇਹ ਕੰਮ ਕਰਨ ਤੋਂ ਬਾਅਦ ਜਦੋਂ ਘਰ ਆਏ, ਬਾਬੇ ਨੇ ਅੰਨ ਪਾਣੀ ਛਕਣਾ ਸੀ। ਉਹਨਾਂ ਦਾ ਇੱਕ ਲੜਕਾ ਮੇਰੇ ਜਾਣੂ ਦਾ ਸਾਇੰਸ ਦਾ ਵਿਦਿਆਰਥੀ ਸੀ ਤੇ ਤਰਕਸ਼ੀਲ ਵਿਚਾਰਾਂ ਦਾ ਧਾਰਨੀ ਸੀ। ਉਹ ਵੀ ਆਇਆ ਸੀ ਘਰ। ਉਸਨੇ ਆਪਣੇ ਮੰਮੀ ਡੈਡੀ ਨੂੰ ਕਿਹਾ, "ਡੈਡੀ ਜੀ, ਬਾਬਾ ਜੀ ਨੂੰ ਅੱਜ ਪ੍ਰਸ਼ਾਦਾ ਮੈਂ ਛਕਾਵਾਂਗਾ, ਮੈਂ ਅੱਜ ਉਹਨਾਂ ਦੀ ਪ੍ਰਸ਼ਾਦੇ ਦੀ ਸੇਵਾ ਕਰਾਂਗਾ।" ਪਰਿਵਾਰ ਨੇ ਬੜੀ ਖੁਸ਼ੀ ਨਾਲ, ਬੜੇ ਚਾਵਾਂ ਨਾਲ, ਬੜੇ ਸਤਿਕਾਰ ਨਾਲ ਬਾਬਾ ਜੀ ਨੂੰ ਭੋਜਨ ਕਰਾਇਆ, ਪ੍ਰਸ਼ਾਦਾ ਛਕਾਇਆ। ਤੇ ਫਿਰ ਲੜਕਾ ਆਖਿਰ ਵਿੱਚ ਖੀਰ ਬਣਾਈ ਹੋਈ ਜਿਹੜੀ ਸੀ ਉਹ ਲੈ ਕੇ ਆਇਆ। ਉਸ ਵਿੱਚ ਚੀਨੀ ਪਹਿਲਾਂ ਨਹੀਂ ਪਾਈ ਸੀ, ਲੇਕਿਨ ਜਦੋਂ ਉਹ ਬਾਬਾ ਜੀ ਕੋਲ ਕੌਲੀ ਖੀਰ ਦੀ ਲੈ ਕੇ ਆਇਆ, ਉਸ ਤੋਂ ਪਹਿਲਾਂ ਹੀ ਉਸਨੇ ਚੀਨੀ ਪਾਈ ਸੀ, ਲੇਕਿਨ ਚੀਨੀ ਉਸਨੇ ਘੋਲੀ ਨਹੀਂ। ਜਦੋਂ ਬਾਬਾ ਜੀ ਨੇ ਖੀਰ ਖਾਣੀ ਸ਼ੁਰੂ ਕੀਤੀ ਤਾਂ ਬਾਬਾ ਜੀ ਬੋਲੇ, "ਪੁੱਤਰ, ਇਸ ਵਿੱਚ ਤਾਂ ਖੰਡ ਹੀ ਹੈ ਨਹੀਂ।"
ਪੁੱਤਰ ਨੇ ਜਵਾਬ ਦਿੱਤਾ, "ਬਾਬਾ ਜੀ, ਮੈਂ ਤੇ ਖੰਡ ਪਾਈ ਆ।" ਬਾਬਾ ਜੀ ਨੇ ਇੱਕ ਚਮਚਾ ਹੋਰ ਲਗਾਇਆ, ਫੇਰ ਦੇਖਿਆ ਖੀਰ ਫਿੱਕੀ ਆ। ਫੇਰ ਬਾਬਾ ਜੀ ਬੋਲੇ, "ਕਾਕਾ, ਚੀਨੀ ਨਹੀਂ ਪਾਈ, ਤੈਨੂੰ ਭੁਲੇਖਾ ਲੱਗ ਗਿਆ ਹੈ, ਖੀਰ ਫਿੱਕੀ ਆ।" ਲੜਕੇ ਨੇ ਫੇਰ ਜਵਾਬ ਦਿੱਤਾ, ਤਰਕਸ਼ੀਲ ਵਿਚਾਰਾਂ ਵਾਲਾ ਸੀ, "ਬਾਬਾ ਜੀ, ਮੈਂ ਤੇ ਚੀਨੀ ਆਪਣੇ ਹੱਥਾਂ ਨਾਲ ਪਾਈ ਆ, ਤੁਸੀਂ ਧਿਆਨ ਨਾਲ ਦੇਖੋ।" ਬਾਬਾ ਜੀ ਨੇ ਤੀਸਰਾ ਚਮਚਾ ਫੇਰ ਖਾਧਾ। ਜਦ ਨੂੰ ਉਸ ਲੜਕੇ ਦੇ ਮਾਂ ਪਿਓ ਵੀ ਆ ਗਏ ਕਿ ਬਾਬਾ ਜੀ ਨੂੰ ਫਿੱਕੀ ਖੀਰ ਖਵਾ ਰਿਹਾ ਮੁੰਡਾ ਸਾਡਾ। ਤੇ ਲੜਕੇ ਨੇ ਬਾਬਾ ਜੀ ਨੂੰ ਕਿਹਾ, "ਬਾਬਾ ਜੀ, ਥੋੜ੍ਹਾ ਜਿਹਾ ਚਮਚਾ ਫੇਰ ਕੇ ਦੇਖੋ।" ਜਦੋਂ ਬਾਬਾ ਜੀ ਨੇ ਉਸ ਕੌਲੀ ਵਿੱਚ ਚਮਚਾ ਫੇਰਿਆ ਤੇ ਚੀਨੀ ਥੱਲੇ ਬੈਠੀ ਹੋਈ ਸੀ ਤੇ ਚਮਚੇ ਨਾਲ ਉਹ ਚੀਨੀ ਘੁਲ ਗਈ ਖੀਰ ਦੇ ਵਿੱਚ ਤੇ ਬਾਬਾ ਜੀ ਨੇ ਉਹ ਖੀਰ ਮਿੱਠੀ ਸਮਝ ਕੇ ਫਿਰ ਖਾ ਲਈ। ਬਾਬਾ ਜੀ ਨੂੰ ਤੋਰ ਦਿੱਤਾ। ਆਪਣੇ ਮੰਮੀ ਡੈਡੀ ਨੂੰ ਉਹ ਤਰਕਸ਼ੀਲ ਵਾਲਾ ਸਾਇੰਸ ਦਾ ਵਿਦਿਆਰਥੀ ਕਹਿਣ ਲੱਗਾ, "ਮੰਮੀ ਜੀ, ਡੈਡੀ ਜੀ, ਇਹ ਸਾਡੇ ਬਾਬੇ ਨੂੰ ਤਾਂ ਕੌਲੀ ਵਿੱਚ ਖੀਰ ਜਿਹੜੀ ਆ, ਉਹਦੇ ਵਿੱਚ ਚੀਨੀ ਨਹੀਂ ਦਿਸੀ, ਜਿਹੜੀ 2 ਇੰਚ, 2.5 ਇੰਚ ਤੱਕ ਆ, ਤਾਂ ਆਪਾਂ ਜਿਹੜਾ ਟਿਊਬਵੈੱਲ ਲਗਵਾਉਣਾ, ਉਹ 2-2.5 ਫੁੱਟ ਤੱਕ ਇਹਨੂੰ ਪਾਣੀ ਕਿੱਦਾਂ ਦਿਸ ਜੂਗਾ?" ਇਸ ਤਰ੍ਹਾਂ ਆਪਣੇ ਮਾਂ ਬਾਪ ਨੂੰ ਜਦੋਂ ਉਸਨੇ ਇਹ ਉਦਾਹਰਨ ਦਿੱਤੀ ਤੇ ਮਾਂ ਬਾਪ ਦੇ ਕੋਲ ਤਰਕਸ਼ੀਲ ਵਿਚਾਰਾਂ ਦਾ ਕੋਈ ਜਵਾਬ ਨਹੀਂ ਸੀ। ਲੇਕਿਨ ਬਾਬਾ ਘਰੋਂ ਜਾ ਚੁੱਕਾ ਸੀ। ਅਸਲ ਗੱਲ ਸੀ, ਇਹ ਗੱਲ ਬਾਬੇ ਨੂੰ ਸੁਣਾਉਣੀ ਜ਼ਰੂਰੀ ਸੀ ਤਾਂ ਕਿ ਬਾਬਾ ਅੱਗੋਂ ਕਿਸੇ ਦੇ ਟਿਊਬਵੈੱਲ ਲਗਵਾਉਣ ਲਈ ਜਾ ਕੇ ਆਪਣਾ ਵਿਗਿਆਨ ਨਾ ਝਾੜੇ। ਦੂਸਰੀ ਉਦਾਹਰਨ ਮੈਂ ਦੇਣ ਲੱਗਾ, ਇਸੇ ਤਰ੍ਹਾਂ ਹੋਰ ਇੱਕ ਸਾਡਾ ਮਿੱਤਰ ਹੈ ਜਿਹੜਾ ਇਹਨਾਂ ਬਾਬਿਆਂ ਦਾ ਭਗਤ ਹੈ, ਇਹਨਾਂ ਡੇਰਿਆਂ ਤੇ ਜਾਂਦਾ ਹੈ ਜਿਹੜੇ ਸਿੱਖੀ ਰਹਿਤ ਮਰਿਆਦਾ ਦੀ ਘਾਣ ਕਰਦੇ ਹਨ ਤੇ ਉਹਨਾਂ ਨੇ ਆਪਣੀ ਮੱਤ ਚਲਾਏ ਹੋਏ ਹਨ। ਗੁਰਮੱਤ ਨੂੰ ਉਹ ਗੁਰਮੱਤ ਦੀ ਪਰਵਾਹ ਨਹੀਂ ਕਰਦੇ, ਮਨਮਤੀਆਂ ਕਰਦੇ ਨੇ। ਤੇ ਜਦੋਂ ਗਾਂ ਮੱਝ ਨਹੀਂ ਮਿਲਦੀ ਤਾਂ ਬਾਬੇ ਉਹ ਪੇੜਾ ਵੀ ਕਰਦੇ ਨੇ। ਜਿਹੜਾ ਮੇਰਾ ਮਿੱਤਰ ਹੈ, ਉਹ ਮੱਝਾਂ ਤੇ ਗਾਵਾਂ ਦੀ ਡੈਰੀ ਉਸਨੇ ਬਣਾਈ ਹੈ। ਕਦੀ ਕਦੀ ਮੱਝ ਗਾਂ ਜਿਹੜੀ ਹੈਗੀ ਆ ਦੁੱਧ ਨਹੀਂ ਦਿੰਦੀ, ਉਹਦੀ ਕੋਈ ਵਿਗਿਆਨਕ ਵਜ੍ਹਾ ਹੋ ਸਕਦੀ ਹੈ। ਇਸੇ ਤਰ੍ਹਾਂ ਉਸ ਦੋਸਤ ਦੀ ਜਿਹੜੀ ਘਰ ਵਾਲੀ ਆ, ਉਹ ਬਾਬੇ ਤੋਂ ਪੇੜਾ ਕਰਾਉਣ ਗਈ ਤੇ ਉਹਨਾਂ ਦਾ ਲੜਕਾ ਵੀ ਸਾਇੰਸ ਦਾ ਵਿਦਿਆਰਥੀ ਸੀ, ਤਰਕਸ਼ੀਲ ਸੁਸਾਇਟੀ ਨਾਲ ਜੁੜਿਆ ਸੀ। ਉਹਨੇ ਦੇਖਿਆ ਕਿ ਮੇਰੀ ਮਾਂ ਬਾਬੇ ਕੋਲੋਂ ਪੇੜਾ ਕਰਵਾਉਣ ਗਈ ਆ ਤੇ ਦੂਸਰਾ ਉਸਨੇ ਦੇਖਿਆ ਕਿ ਮਾਂ ਨੇ ਅੱਜ ਤਾਂ ਪੱਠੇ ਨਹੀਂ ਮੱਝ ਨੂੰ ਪਾਏ, ਗਾਂ ਨੂੰ ਪਾਏ, ਨਾ ਪਾਣੀ ਪਿਲਾਇਆ ਤੇ ਮੱਝ ਗਾਂ ਦੁੱਧ ਕਿੱਦਾਂ ਦੇ ਦੂ? ਉਹਨੇ ਕੀਤਾ, ਟੋਕਰਾ ਭਰ ਕੇ ਪੱਠਿਆਂ ਦਾ ਖੁਰਲੀ ਵਿੱਚ ਪਾਇਆ ਤੇ ਉਸ ਤੋਂ ਬਾਅਦ ਗਾਂ ਨੂੰ ਪਾਣੀ ਪਿਲਾ ਦਿੱਤਾ। ਉਹ ਪੇੜਾ ਕਰਾਉਣ ਗਈ ਉਸ ਦੀ ਮਾਂ ਜਿਹੜੀ ਆ ਕੁਝ ਲੇਟ ਹੋ ਗਈ ਤੇ ਗਾਂ ਨੇ ਰੱਜ ਕੇ ਪੱਠੇ ਖਾਧੇ, ਪਾਣੀ ਪੀਤਾ, ਉਸ ਦੀ ਤਸੱਲੀ ਹੋ ਗਈ। ਤੇ ਜਦ ਨੂੰ ਮਾਂ ਆਈ ਤਾਂ ਉਸ ਵਿਦਿਆਰਥੀ ਨੇ, ਉਸ ਲੜਕੇ ਨੇ ਗਾਂ ਪਹਿਲਾਂ ਹੀ ਚੋ ਲਈ ਸੀ। ਚੋ ਕੇ ਦੁੱਧ ਬਾਲਟੀ ਵਾਲਾ ਰਸੋਈ ਵਿੱਚ ਰੱਖ ਦਿੱਤਾ ਸੀ। ਜਦੋਂ ਬਾਬੇ ਕੋਲੋਂ ਮਾਤਾ ਪੇੜਾ ਕਰਵਾ ਕੇ ਲਿਆਈ, ਜਦੋਂ ਪੇੜਾ ਗਾਂ ਨੂੰ ਖਿਲਾਇਆ ਤੇ ਗਾਂ ਥੱਲੇ ਬਾਲਟੀ ਲੈ ਕੇ ਬੈਠੀ ਤੇ ਗਾਂ ਨੇ ਫੇਰ ਛੜਾਂ ਮਾਰਨੀਆਂ ਸ਼ੁਰੂ ਕਰ ਦਿੱਤੀਆਂ ਤੇ ਗਾਂ ਨੇ ਦੁੱਧ ਨਹੀਂ ਦਿੱਤਾ। ਤੇ ਜਦੋਂ ਦੇਖਿਆ ਕਿ ਮੇਰੀ ਮਾਤਾ ਇਸ ਤਰ੍ਹਾਂ ਪਰੇਸ਼ਾਨ ਹੋ ਰਹੀ ਹੈ, ਗਾਂ ਦੁੱਧ ਨਹੀਂ ਦੇ ਰਹੀ, ਤਾਂ ਉਸ ਲੜਕੇ ਨੇ ਆਪਣੀ ਮਾਤਾ ਨੂੰ ਕਿਹਾ, "ਮੰਮੀ ਜੀ, ਮੈਂ ਤੁਹਾਡੇ ਆਉਣ ਤੋਂ ਪਹਿਲਾਂ ਹੀ ਮੱਝ ਚੋ ਲਈ ਸੀ, ਦੁੱਧ ਰਸੋਈ ਵਿੱਚ ਬਾਲਟੀ ਵਿੱਚ ਰੱਖਿਆ ਹੈ।" ਸੋ ਇਸ ਤਰ੍ਹਾਂ ਦੀਆਂ ਬਾਬੇ ਪੇੜਾ ਕਰਨ, ਟਿਊਬਵੈੱਲਾਂ ਕਿੱਥੇ ਲਾਉਣੇ ਨੇ, ਇਹ ਦੱਸਣ ਵਾਸਤੇ ਲੋਕਾਂ ਦੀ ਲੁੱਟ ਕਰ ਰਹੇ ਨੇ। ਕਈ ਲੋਕ ਬਾਬਿਆਂ ਕੋਲ ਜਾਂਦੇ ਨੇ ਤੇ ਗੋਡੇ ਦਰਦ ਕਰਦੇ ਨੇ, ਲੱਕ ਦਰਦ ਕਰਦਾ ਹੈ, ਮੇਰੇ ਆਹ ਬਿਮਾਰੀ ਹੈ, ਆਹ ਬਿਮਾਰੀ ਹੈ। ਬਾਬਾ ਖੁਦ ਕਈ ਬਿਮਾਰੀਆਂ ਦਾ ਸ਼ਿਕਾਰ ਹੁੰਦਾ ਹੈ। ਜਿਹੜਾ ਬਾਬਾ ਆਪ ਖੁਦ ਵੀਲ ਚੇਅਰ ਤੇ ਚੱਲਦਾ ਹੈ, ਉਹ ਬਾਬਾ ਗੋਡਿਆਂ ਦੀ ਬਿਮਾਰੀ ਦਾ ਕੀ ਇਲਾਜ ਦੱਸੂਗਾ? ਇਸੇ ਤਰ੍ਹਾਂ ਇੱਕ ਹੋਰ ਉਦਾਹਰਣ ਹੈ, ਲੋਕ ਘਰਾਂ ਦੇ ਨੀਂਹ ਪੱਥਰ ਰਖਾਉਣ ਵਾਸਤੇ, ਘਰਾਂ ਦੇ ਨੀਂਹ ਪੱਥਰ ਰੱਖਣ ਵਾਸਤੇ ਬਾਬਿਆਂ ਨੂੰ ਲੈ ਕੇ ਜਾਂਦੇ ਹਨ। ਬਾਬੇ ਨੇ ਆਪਣੇ ਘਰ ਭਾਵੇਂ ਬਾਥਰੂਮ ਨੂੰ ਇੱਕ ਇੱਟ ਨਾ ਲਾਈ ਹੋਵੇ, ਬਾਬਾ ਉਸ ਘਰ ਦੀ ਸੁੱਖ ਸ਼ਾਂਤੀ ਲਈ ਉਸ ਘਰ ਦੀ ਨੀਂਹ ਰੱਖਦਾ ਹੈ। ਇਸੇ ਤਰ੍ਹਾਂ ਗੁਰੂ ਘਰਾਂ ਦੇ ਵਿੱਚ ਕੀਰਤਨੀਏ ਰੱਖੇ ਜਾਂਦੇ ਹਨ, ਪਾਠੀ ਰੱਖੇ ਜਾਂਦੇ ਹਨ। ਉਹਨਾਂ ਨੂੰ ਰੱਖਣ ਵਾਲੀ ਕਮੇਟੀ ਦੇ ਜਿਹੜੇ ਮੈਂਬਰ ਨੇ, ਉਹ ਅਨਪੜ੍ਹ ਵੀ ਨੇ, ਅੱਧਪੜ੍ਹ ਵੀ ਨੇ। ਦੂਸਰਾ, ਉਹਨਾਂ ਨੂੰ ਸਿੱਖੀ ਰਹਿਤ ਮਰਿਆਦਾ ਦਾ ਬਿਲਕੁਲ ਨਹੀਂ ਪਤਾ, ਜਦੋਂ ਕਿ ਗ੍ਰੰਥੀ ਪਾਠੀ ਸਿੱਖੀ ਰਹਿਤ ਮਰਿਆਦਾ ਦੀ ਪੂਰੀ ਜਾਣਕਾਰੀ ਰੱਖਦਾ ਹੈ ਤੇ ਉਸ ਦੀ ਇੰਟਰਵਿਊ ਉਹ ਅੱਧਪੜ੍ਹ ਤੇ ਅਨਪੜ੍ਹ ਲੋਕ ਲੈਂਦੇ ਨੇ, ਜਿਹੜੇ ਕਮੇਟੀ ਦੇ ਮੈਂਬਰ ਹੁੰਦੇ ਨੇ। ਮੈਂ ਸਿੰਘ ਸਾਹਿਬਾਨ ਨੂੰ ਤੇ ਧਾਮੀ ਜੀ ਨੂੰ ਬੇਨਤੀ ਕਰਦਾ ਹਾਂ ਕਿ ਪਿੰਡਾਂ ਦੇ ਵਿੱਚ ਜਿਹੜੇ ਗ੍ਰੰਥੀ ਰੱਖੇ ਜਾਂਦੇ ਆ, ਜਿਹੜੇ ਪਾਠੀ ਰੱਖੇ ਜਾਂਦੇ ਆ, ਉਹ ਗਰੀਬ ਘਰਾਂ ਦੇ ਹੁੰਦੇ ਨੇ। ਉਹਨਾਂ ਨੂੰ ਇਹ ਜਿਹੜੀ ਕਮੇਟੀਆਂ ਨੇ ਬਹੁਤ ਘੱਟ ਪੈਸੇ ਦਿੰਦੀਆਂ ਨੇ ਤੇ ਫਿਰ ਉਹਨਾਂ ਦਾ ਸਤਿਕਾਰ ਵੀ ਬਿਲਕੁਲ ਨਹੀਂ ਕਰਦੇ। ਉਹਨਾਂ ਨੂੰ ਸੰਗਰਾਂਦ ਮੌਕੇ, ਦਿਨ ਤਿਉਹਾਰਾਂ ਦੇ ਮੌਕੇ ਇਹ ਕਮੇਟੀ ਮੈਂਬਰ, ਇਹ ਚੌਧਰੀ ਉਹਨਾਂ ਪਾਠੀਆਂ ਨੂੰ, ਗ੍ਰੰਥੀਆਂ ਨੂੰ ਘਰਾਂ ਵਿੱਚ ਉਗਰਾਹੀ ਲਈ ਭੇਜਦੇ ਨੇ। ਮੈਂ ਆਪਣੇ ਗੁਰਦੁਆਰੇ ਦੇ ਗ੍ਰੰਥੀ ਨੂੰ, ਪਾਠੀ ਨੂੰ ਕਿਹਾ, "ਬਾਬਾ ਜੀ, ਤੁਸੀਂ ਬਹੁਤ ਸਤਿਕਾਰਤ ਹੋ, ਤੁਸੀਂ ਇਸ ਤਰ੍ਹਾਂ ਮੈਂ ਕਿਹਾ, ਦਰ ਦਰ ਤਾਂ ਨਹੀਂ, ਮੈਂ ਕਹਿੰਦਾ ਘਰ ਘਰ ਨਾ ਜਾਇਆ ਕਰੋ। ਉਹਨਾਂ ਨੂੰ, ਕਮੇਟੀ ਵਾਲਿਆਂ ਨੂੰ ਕਹੋ, ਮੇਰਾ ਇਹ ਕੰਮ ਨਹੀਂ ਹੈ, ਮੇਰਾ ਕੰਮ ਪਾਠ ਕਰਨਾ ਹੈ। ਇਸ ਤਰ੍ਹਾਂ ਉਹ ਕਮੇਟੀ ਮੈਂਬਰ ਜਿਹੜੇ ਇਹਨਾਂ ਪਾਠੀਆਂ ਦੀ, ਇਹਨਾਂ ਗ੍ਰੰਥੀਆਂ ਦੀ ਲੁੱਟ ਕਰਦੇ ਹਨ, ਇਹਨਾਂ ਨੂੰ ਰੋਕਣਾ ਤੁਹਾਡਾ ਫਰਜ਼ ਹੈ। ਅਗਲੀ ਗੱਲ, ਡੇਰੇ ਕਿਉਂ ਵਧੇ ਨੇ, ਲੋਕ ਸਿੱਖੀ ਰਹਿਤ ਮਰਿਆਦਾ ਤੋਂ ਪਰੇ ਕਿਉਂ ਗਏ ਨੇ? ਇਹ ਇੱਕ ਬਹੁਤ ਵੱਡਾ ਕਾਰਨ ਹੈ। ਸਿੱਖਾਂ ਦੀ ਗਿਣਤੀ ਘਟਦੀ ਜਾ ਰਹੀ ਹੈ, ਕਿਉਂਕਿ ਸਿੱਖ ਅਸਲ ਮਾਇਨਿਆਂ 'ਚ ਸਿੱਖੀ ਦੀ ਰਹਿਤ ਮਰਿਆਦਾ ਨੂੰ ਮੰਨਦੇ ਨਹੀਂ ਜਾਂ ਜਾਣਦੇ ਨਹੀਂ। ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਇੱਕ ਐਸਾ ਗ੍ਰੰਥ ਹੈ ਜਿਸ ਵਿੱਚੋਂ ਸਾਨੂੰ ਗਿਆਨ ਦੇ ਭੰਡਾਰ ਮਿਲ ਸਕਦੇ ਨੇ। ਖੁਦ ਨੂੰ ਬਾਣੀ ਪੜ੍ਹ ਕੇ, ਪੜ੍ਹਨ ਤੋਂ ਬਾਅਦ ਉਸ ਤੇ ਵਿਚਾਰ ਕਰਕੇ ਉਸ ਤੇ ਅਮਲ ਕਰਨ ਦੀ ਜ਼ਰੂਰਤ ਹੈ, ਪਰ ਸਿੱਖ ਆਪ ਖੁਦ ਪਾਠ ਨਹੀਂ ਕਰਦੇ, ਖੁਦ ਗੁਰੂ ਗ੍ਰੰਥ ਸਾਹਿਬ ਨਾਲ ਨਹੀਂ ਜੁੜਦੇ। ਫਿਰ ਇੱਕ ਗੱਲ ਹੋਰ ਹੈ ਕਿ ਅਸੀਂ ਦਸਾਂ ਗੁਰੂਆਂ ਨੂੰ ਸਿਰਫ ਗੁਰੂ ਮੰਨਦੇ ਹਾਂ, ਲੇਕਿਨ ਜਿਨ੍ਹਾਂ ਹੋਰ ਗੁਰੂਆਂ ਦੀ ਗੁਰੂ ਗ੍ਰੰਥ ਸਾਹਿਬ ਵਿੱਚ ਬਾਣੀ ਹੈ, ਅਸੀਂ ਉਹਨਾਂ ਨੂੰ ਗੁਰੂ ਨਹੀਂ ਮੰਨਦੇ। ਜਦੋਂ ਅਸੀਂ ਇਹ ਕਹਿੰਦੇ ਹਾਂ ਵੀ ਸਾਡਾ ਗੁਰੂ ਗ੍ਰੰਥ ਸਾਹਿਬ ਗੁਰੂ ਹੈ, ਫਿਰ ਜਦੋਂ ਇਹ ਪਾਠੀ ਗ੍ਰੰਥੀ ਕਿਸੇ ਮਰਗ ਦੇ ਘਰ ਜਾਂਦੇ ਨੇ, ਜੇ ਉਹ ਆਦਿ ਧਰਮੀ ਨੇ ਜਾਂ ਉਹ ਮਜ਼੍ਹਬੀ ਸਿੱਖ ਨੇ ਜਾਂ ਉਹ ਰਾਜ ਸਿੱਖ ਨੇ, ਉਹਨਾਂ ਨੂੰ ਪਤਾ ਹੁੰਦਾ ਹੈ ਕਿ ਇਹਨਾਂ ਦੀ ਜਾਤ ਕਿਹੜੀ ਹੈ, ਤੇ ਉਹ ਜਦੋਂ ਅਰਦਾਸ ਹੁੰਦੀ ਹੈ ਤੇ ਉਸ ਵੇਲੇ ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ, ਤੇ ਨਾਲ ਹੀ ਇਹ ਕਹਿੰਦੇ ਨੇ, ਜੋ ਬੋਲੇ ਸੋ ਨਿਰਭੈ, ਗੁਰੂ ਰਵਿਦਾਸ ਮਹਾਰਾਜ ਕੀ ਜੈ। ਪਰ ਜਦੋਂ ਉਹ ਗੁਰਦੁਆਰੇ ਆ ਕੇ ਉਹੀ ਗ੍ਰੰਥੀ, ਉਹੀ ਪਾਠੀ ਅਰਦਾਸ ਕਰਦਾ ਹੈ, ਤਾਂ ਉਸ ਵਿੱਚ ਇਹ ਜਿਹੜਾ ਜੈਕਾਰਾ ਹੈ, ਬੋਲੇ ਸੋ ਨਿਰਭੈ, ਸ੍ਰੀ ਗੁਰੂ ਰਵਿਦਾਸ ਮਹਾਰਾਜ ਕੀ ਜੈ, ਇਹ ਨਹੀਂ ਬੋਲਦਾ। ਉਹ ਇਸ ਕਰਕੇ ਨਹੀਂ ਬੋਲਦਾ ਕਿ ਕਮੇਟੀ ਵਾਲੇ ਉਸ ਨੂੰ ਗ੍ਰੰਥੀਸ਼ਿਪ ਤੋਂ, ਮਤਲਬ ਗ੍ਰੰਥੀ ਪੁਣੇ ਤੋਂ, ਪਾਠੀ ਪੁਣੇ ਤੋਂ ਹਟਾ ਦੇਣਗੇ। ਇਹ ਵੀ ਉਹਨਾਂ ਦੇ ਮਨ ਦੇ ਵਿੱਚ ਇੱਕ ਡਰ ਹੈ। ਬਾਬਿਆਂ ਕੋਲੋਂ ਕਈ ਲੋਕ ਔਲਾਦ ਮੰਗਣ ਜਾਂਦੇ ਨੇ। ਔਲਾਦ ਨਹੀਂ, ਇਕੱਲਾ ਮੁੰਡਾ ਹੀ ਮੰਗਣ ਜਾਂਦੇ ਹਨ। ਗੁਰਦੁਆਰੇ ਵਿੱਚ ਬਾਬਿਆਂ ਦੇ ਕੋਲੋਂ, ਮੰਦਰਾਂ ਵਿੱਚ ਬਾਬਿਆਂ ਕੋਲੋਂ, ਮਸਜਿਦ ਵਿੱਚ ਬਾਬਿਆਂ ਕੋਲੋਂ, ਸਾਰੀ ਦੁਨੀਆ, ਚਾਹੇ ਉਹ ਕਿਸੇ ਵੀ ਕੌਮ ਦੀ ਹੈ, ਕਿਸੇ ਵੀ ਧਰਮ ਦੀ ਹੈ, ਸਿਰਫ ਮੁੰਡੇ ਦੀ ਮੰਗ ਕਰਦੇ। ਕਿਸੇ ਨੇ ਅੱਜ ਤੱਕ ਕੁੜੀ ਦੀ ਮੰਗ ਨਹੀਂ ਕੀਤੀ। ਇਹ ਵੀ ਇੱਕ ਸਾਡੇ ਸਮਾਜ ਦਾ ਦੁਖਾਂਤ ਹੈ। ਫਿਰ ਇੱਦਾਂ ਦੇ ਡੇਰੇ ਨੇ ਜਿਨ੍ਹਾਂ ਨੇ ਆਪਣੇ ਡੇਰੇ ਵਿੱਚ ਨਿਸ਼ਾਨ ਸਾਹਿਬ ਵੀ ਨਹੀਂ ਲਗਾਇਆ ਤੇ ਫਿਰ ਲੰਗਰ ਦੀ ਪ੍ਰਥਾ ਵੀ ਨਹੀਂ ਹੈ, ਉਹ ਵੀ ਸਿੱਖ ਰਹਿਤ ਮਰਿਆਦਾ ਦਾ ਘਾਣ ਕਰ ਰਹੇ ਹਨ।
ਸੋ ਸਿੱਖ ਰਹਿਤ ਮਰਿਆਦਾ ਨੂੰ ਕਾਇਮ ਰੱਖਣਾ ਸਾਡੇ ਧਾਰਮਿਕ ਆਗੂਆਂ ਦੀ ਜ਼ਿੰਮੇਵਾਰੀ ਹੈ, ਖਾਸ ਕਰਕੇ ਸਾਡੇ ਕਾਰਜਕਾਰੀ ਜਥੇਦਾਰ ਗਿਆਨੀ ਕੁਲਦੀਪ ਸਿੰਘ ਜੀ ਗੜਗੱਜ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਜੀ ਹੁਣਾਂ ਦੇ। ਮੈਂ ਇੱਕ ਹੋਰ ਗੱਲ ਕਰਨੀ ਚਾਹੁੰਦਾ ਹਾਂ। ਇਹ ਡੇਰੇ ਲਗਾਤਾਰ ਵੱਧ ਰਹੇ ਨੇ, ਸਿੱਖੀ ਲਗਾਤਾਰ ਘਟ ਰਹੀ ਹੈ, ਪ੍ਰਚਾਰ ਗਲਤ ਹੋ ਰਿਹਾ ਹੈ, ਸਾਧਪੁਣਾ ਵੱਧ ਰਿਹਾ ਹੈ। ਬਾਬੇ ਆਪ ਗੁਰੂ ਗ੍ਰੰਥ ਸਾਹਿਬ ਦੀ ਹਾਜ਼ਰੀ ਵਿੱਚ ਆਪਣੇ ਪੈਰੀਂ ਹੱਥ ਲਵਾਉਂਦੇ ਹਨ, ਆਪਣੀਆਂ ਲੱਤਾਂ ਘੁਟਾਉਂਦੇ ਹਨ, ਗੁਰੂ ਗ੍ਰੰਥ ਸਾਹਿਬ ਦੀ ਤਾਬਿਆ ਵਿੱਚ ਕੁਰਸੀ ਦੇ ਉੱਪਰ ਬੈਠਦੇ ਹਨ। ਇਸ ਤਰ੍ਹਾਂ ਦੇ ਕੁਰਾਹੀਏ ਬਾਬੇ ਜਿਹੜੇ ਨੇ, ਉਹ ਲੋਕਾਂ ਨੂੰ ਪਰੇਸ਼ਾਨ ਕਰਦੇ ਨੇ। ਇਸੇ ਤਰ੍ਹਾਂ ਇੱਕ ਬੀਬੀ ਜਗੀਰ ਕੌਰ ਹੈ, ਜਿਹੜੀ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਪ੍ਰਧਾਨ ਵੀ ਰਹਿ ਚੁੱਕੀ ਹੈ। ਉਸ ਦਾ ਵੀ ਇੱਕ ਭੁਲੱਥ ਵਿਖੇ ਡੇਰਾ ਹੈ, ਜਿਸ ਨੂੰ ਉਹ ਲਗਾਤਾਰ ਚਲਾ ਰਹੀ ਹੈ। ਤੇ ਜੇਕਰ ਇੱਕ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਪ੍ਰਧਾਨ ਇੱਕ ਡੇਰਾ ਚਲਾ ਸਕਦੀ ਹੈ, ਤੇ ਫਿਰ ਦੂਸਰੇ ਬਾਬਿਆਂ ਨੂੰ ਕੌਣ ਰੋਕ ਸਕਦਾ ਹੈ? ਸੋ ਮੈਂ ਸਰੋਤਿਆਂ ਦੇ, ਦਰਸ਼ਕਾਂ ਦੇ ਮਾਧਿਅਮ ਰਾਹੀਂ ਇਹ ਗੱਲ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਜੀ ਨੂੰ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਜੀ ਨੂੰ ਇਹ ਅਪੀਲ ਕਰਨੀ ਚਾਹੁੰਦਾ ਹਾਂ, ਇਹ ਬੇਨਤੀ ਕਰਨੀ ਚਾਹੁੰਦਾ ਹਾਂ ਕਿ ਇਸ ਕੁਰਾਹਾਪੁਣੇ ਦੇ ਵਿਰੁੱਧ, ਇਸ ਕੁਰਾਹੀਏ ਰਾਹ ਦੇ ਵਿਰੁੱਧ ਸਿੱਖਾਂ ਨੂੰ ਸਾਵਧਾਨ ਕਰੋ। ਇਹਨਾਂ ਦੇ ਡੇਰਿਆਂ ਤੇ ਜਿਹੜੇ ਬਾਬੇ ਦੇਹਧਾਰੀ ਨੇ, ਗੁਰੂ ਗ੍ਰੰਥ ਸਾਹਿਬ ਦੀ ਹਾਜ਼ਰੀ ਵਿੱਚ ਆਪਣੇ ਪੈਰਾਂ ਨੂੰ ਮੱਥੇ ਟਿਕਾਉਂਦੇ ਨੇ, ਲੋਕਾਂ ਨੂੰ ਮੁੰਡੇ ਦਿੰਦੇ ਨੇ, ਲੋਕਾਂ ਦੇ ਸ਼ਰਾਧਾਂ ਤੇ ਜਾਂਦੇ ਨੇ ਤੇ ਇਸ ਤਰ੍ਹਾਂ ਕੋਤਰੀ ਪਾਠ ਕਰਾਉਂਦੇ ਨੇ, ਸਿੱਖੀ ਰਹਿਤ ਮਰਿਆਦਾ ਦਾ ਘਾਣ ਕਰਦੇ ਨੇ, ਉਹਨਾਂ ਨੂੰ ਨੱਥ ਪਾਈ ਜਾਵੇ। ਮੇਰੀ ਇੰਨੀ ਬੇਨਤੀ ਸੀ। ਸੋ ਮੇਰੇ ਸਾਰੇ ਸਾਥੀਆਂ ਨੂੰ, ਸਾਰੇ ਦੋਸਤ ਮਿੱਤਰਾਂ ਨੂੰ ਸਤਿ ਸ੍ਰੀ ਅਕਾਲ। ਤੇ ਜੇਕਰ ਮੇਰੇ ਕੋਲੋਂ ਕੋਈ ਅਜਿਹਾ ਸ਼ਬਦ ਬੋਲਿਆ ਗਿਆ ਹੋਵੇ ਜਿਸ ਵਿੱਚ ਮੈਂ ਸਿੱਖੀ ਰਹਿਤ ਮਰਿਆਦਾ ਦੇ ਬਰਖਲਾਫ ਕਿਹਾ ਹੋਵੇ, ਇਸ ਲਈ ਮੈਂ ਖਿਮਾ ਦਾ ਜਾਚਕ ਹਾਂ। ਬਹੁਤ ਬਹੁਤ ਧੰਨਵਾਦ।